ਬਚਾਉਣ ਵਾਲਾ ਪਰਮਾਤਮਾ ਹੀ ਆ।
ਵੀਰ ਜੀ, ਗੱਲ ਇੱਕ ਹੋਰ ਵੀ ਆ ਕਿ ਜਿਵੇਂ ਇਹ ਲੀਡਰ ਅੱਗੇ ਬਹੁਤ ਆਏ ਆ, ਕਿਸੇ ਨੇ ਆਪਦੀ ਜੇਬ ਚੋਂ ਕੱਢ ਕੇ ਪੈਸੇ ਦਿੱਤਾ।
ਨਹੀਂ ਦਿੱਤਾ।
ਮੇਰੇ ਦੋ ਟਰੈਕਟਰ ਆ, ਰੱਬ ਤੋਂ ਡਰ ਕੇ ਕਹਿਣਾ, ਨੰਬਰ ਨੋਟ ਕਰ ਲਓ, ਜਦੋਂ ਕਹੋ ਉਹ ਟਰੈਕਟਰ ਹਾਜ਼ਰ ਆ, ਜਿੱਥੇ ਕਹੋਗੇ ਤੇਲ ਮੈਂ ਆਪਣੇ ਕੋਲੋਂ ਪਾਲੂੰਗਾ, ਕਿਉਂਕਿ ਮੇਰੇ ਪੱਚੀ ਕਿੱਲੇ ਇਸ ਵਾਰੀ ਫਸਲ ਦੇ ਬਚ ਗਏ ਆ।
ਉਹਨੂੰ ਬਚਾਉਂਦੇ ਆ ਲੈ ਕੇ ਨੋਚਾਂ ਤੋਂ ਧੱਕਾ ਬਸਤੀ ਤੱਕ ਵੱਡੇ ਬੰਨ ਨੂੰ ਮਾਸਾ ਵੀ ਖਤਰਾ ਨਹੀਂ ਆ। ਮਿੱਟੀ ਪਵਾਈ ਆ, ਐ ਨਹੀਂ ਆ ਕਿ ਅੱਗੇ ਵੀ ਮਿੱਟੀ ਪੈਂਦੀ ਰਹੀ ਆ, ਪਰ ਇੰਨੀ ਮਿੱਟੀ ਕਦੀ ਕਿਸੇ ਸਰਕਾਰ 'ਚ ਮਿੱਟੀ ਨਹੀਂ ਪਈ ਜਿੰਨੀ ਇਹਨਾਂ ਦੀ ਸਰਕਾਰ 'ਚ ਮਿੱਟੀ ਪਈ ਆ, ਪੰਡੋਰੀ ਸਾਹਿਬ ਦੀ ਸਰਕਾਰ 'ਚ। ਤੇ ਦੂਜਾ ਨੰਬਰ ਇਹ ਆ ਕਿ ਜੇ ਵੱਡਾ ਬੰਨ ਬਚਿਆ ਨਾ ਤੇ ਇਧਰ ਟੇਂਡੀ ਵਾਲਾ, ਲੱਖੂ ਵਾਲਾ, ਮਹਾਰਾਜ ਵਾਲਾ, ਜਾਣੀਆਂ ਸਾਰੇ ਹੀ ਪਿੰਡ ਬਚਿਆ ਇਹਨਾਂ ਦੀ ਬਦੌਲਤ। ਜੇ ਮਿੱਟੀ ਬਚਾ ਪਾਈ ਆ ਤੇ ਅੱਜ ਬਚਾਇਆ, ਨਹੀਂ ਤੇ ਪਿਛਲੀ ਵਾਰ ਕੀ ਹੋਇਆ ਸੀ? ਘੱਟ ਮਿੱਟੀ ਸੀ, ਬੰਨ ਟੁੱਟ ਗਿਆ। ਤੇ ਐਸ ਕਰਕੇ ਅਸੀਂ ਪਿੰਡਾਂ ਵਾਲਿਆਂ ਦਾ ਵੀ ਤੇ ਪੰਡੋਰੀ ਸਾਹਿਬ ਦਾ ਖਾਸ ਕਰਕੇ ਅਸੀਂ ਧੰਨਵਾਦ ਕਰਦੇ ਹਾਂ। ਇਹਨਾਂ ਨੇ ਸਾਡੇ ਭਾਨੇਵਾਲ ਬਸਤੀ ਦੀ ਬਹੁਤ ਵੱਡੀ ਮਦਦ ਕੀਤੀ ਆ ਤੇ ਗਾਂਹ ਵੀ ਇਹਨਾਂ ਨੇ ਵਿਸ਼ਵਾਸਨ ਦੇ ਕੇ ਆਏ ਆ ਉੱਥੇ ਕਿ ਇਹ ਨਹੀਂ ਲਾਖੀ, ਜੇ ਤੁਹਾਨੂੰ ਹੋਰ ਵੀ ਲੋੜ ਪਈ ਕਿਸੇ ਵੀ ਤਰ੍ਹਾਂ ਰਾਤ ਆਓ, ਜਦੋਂ ਮਰਜ਼ੀ ਆਓ, ਮੈਂ ਤੁਹਾਡੇ ਵਾਸਤੇ ਰਾਤ ਦਿਨ ਤਿਆਰ ਖੜਾ।
ਸਾਡੇ ਪਿੰਡ ਦੇ ਬੰਦੇ ਨੂੰ ਕਹਿਣ ਦੇ ਸਰ ਮੈਂ
ਭਰਾਵਾ, ਗੱਲ ਤੇ ਸੁਣ, ਜੇ ਵੱਡਾ ਬੰਨ ਵਾਦਾ ਤੇ ਸਾਰਾ ਇਲਾਕਾ ਵਾਦਾ। ਕੱਲ ਵੀ ਇਹੀ ਅਨਾਉਂਸਮੈਂਟ ਉੱਥੇ ਕੀਤੀ ਸੀ।
ਕੱਲ ਵੀ ਇਹ ਬੋਲਿਆ ਸੀ ਨਾਲ।
ਸਰ ਮੈਂ ਇਹ ਕਹਿਣਾ ਸਾਡੇ ਬੰਦਿਆਂ ਨੂੰ ਵੀ ਪੰਡੋਰੀ ਸਾਹਿਬ ਦਾ ਧੰਨਵਾਦ ਕਰੋ, ਐਡਵਾਂਸ ਬੰਨ ਲਾਤਾ ਇਹਨਾਂ ਨੇ ਤੇ ਮੁੰਡੀ ਚੋਨੇ ਦੇ ਜਿੱਥੋਂ ਸੰਨਣਾ ਸੀ ਪਾਣੀ ਉਹਦਾ ਬਚਾਅ ਹੋ ਗਿਆ।
ਹਜੇ ਤੇ ਆਉਣ ਦਿਆ, ਹਜੇ ਸੁਣ ਤੇ ਲੈ ਫੇਰ।
ਮੈਂ ਮੁੰਡੀ ਚੋਨੇ ਦੇ ਬੰਦਿਆਂ ਨੂੰ ਕਹਿਣ ਡਿਆ ਵੀ ਉਹ ਐਡਵਾਂਸ ਲੱਗਣ ਕਾਰਨ ਸਾਡਾ ਬਚਾਅ ਹੋ ਗਿਆ। ਘੱਟੋ ਘੱਟ ਵੀ ਸਾਡਾ ਦਸ ਹਜ਼ਾਰ ਏਕੜ ਆ ਜਿਹੜਾ ਬਚਿਆ, ਪਲੱਸ ਆ ਦਸ ਤੋਂ ਅਸੀਂ ਬਚ ਗਏ, ਸ਼ੁਕਰ ਆ, ਧੰਨਵਾਦ ਉਹ ਪ੍ਰਮਾਤਮਾ ਦਾ। ਤੇ
ਅਸੀਂ ਇਕੱਲੇ ਨਹੀਂ ਬਚੇ, ਤੁਸੀਂ ਬਚਾਇਆ ਸਾਨੂੰ। ਸਾਰੇ ਆ ਪੰਡੋਰੀ ਸਾਹਿਬ ਖੜੇ ਆ, ਏਡੀ ਵੱਡੀ ਮਦਦ ਸਾਨੂੰ ਦੇ ਦੇ ਰਹੇ ਆ, ਬਹੁਤ ਧੰਨਵਾਦ ਤੁਹਾਡਾ।
ਸਾਰੇ ਬਚਾਉਣ ਵਾਲਾ ਪਰਮਾਤਮਾ ਹੀ ਆ।
ਵੀਰ ਜੀ, ਗੱਲ ਇੱਕ ਹੋਰ ਵੀ ਆ ਕਿ ਜਿਵੇਂ ਪੰਡੋਰੀ ਸਾਹਿਬ ਮਦਦ ਕਰਦੇ, ਇਹ ਲੀਡਰ ਅੱਗੇ ਬਹੁਤ ਆਏ ਆ, ਕਿਸੇ ਨੇ ਆਪਦੀ ਜੇਬ ਚੋਂ ਕੱਢ ਕੇ ਪੈਸੇ ਦਿੱਤਾ।
ਨਹੀਂ ਦਿੱਤਾ।
ਕਹਿੰਦੇ ਹੁੰਦੇ ਆ ਮੁੰਡੇ ਦੇ ਦਿੰਦੇ ਆ।
ਪਰਸੋਂ ਆਇਆ ਲਾਡੀ ਤੇ
ਦੂਜੀ ਦੂਜੀ ਬੇਨਤੀ ਇੱਕ ਹੋਰ ਆ, ਮੈਨੂੰ ਪਤਾ ਲੱਗਾ, ਮੈਂ ਥੋੜਾ ਲੇਟ ਆਇਆ, ਵੀ ਇੱਥੇ ਵਾਰ-ਵਾਰ ਕਰਦੇ ਲੀਡਰ ਹੋਣਾ ਗਿਆ। ਇਹਨਾਂ ਨੇ ਪੁੱਛਿਆ ਜਾਵੇ ਤੁਹਾਡੀਆਂ ਸਰਕਾਰਾਂ ਨੇ ਕਿੰਨੀ ਮਿੱਟੀ ਪਾਈ ਸੀ ਐਸ ਵਾਰ ਚਿੱਟੀ ਵੇਈ ਦੇ ਉੱਤੇ। ਪੰਡੋਰੀ ਸਾਹਿਬ ਨੇ ਜੋ ਕਿਹਾ ਸੀ ਤੇ ਇਹਨਾਂ ਨੇ ਜ਼ੋਰ ਲਾ ਕੇ, ਪ੍ਰਸ਼ਾਸਨ ਨੇ ਬੜੀ ਤਨਦੇਹੀ ਨਾਲ ਜ਼ੋਰ ਲਾਇਆ। ਸਾਡੀ ਸੁਰਤ 'ਚ ਪਹਿਲੀ ਵਾਰ ਮਿੱਟੀ ਮਹਿਕਮਾ ਪਾਉਂਦਾ ਵੇਖਿਆ, ਕਰਾਹਾ ਮਾਰ ਕੇ, ਤਵੀਆਂ ਮਾਰ ਕੇ ਕਰਾਹਾ ਤਾਂ ਮਾਰਦੇ ਨੇ ਅਕਾਲੀਆਂ ਦੇ ਰਾਜ ਵੀ, ਜਥੇਦਾਰ ਸ਼ਿਕਾਰਾ ਸੋ ਤੇ ਇਹਨਾਂ ਨੇ ਲਿਆ ਸੀ ਠੇਕਾ। ਸੱਚੀ ਗੱਲ ਦਾ ਦੁੱਖ ਲੱਗਦਾ ਸਾਨੂੰ, ਉਹ ਔਖੀ ਐ ਇਸ ਮੁਸ਼ਕਲ ਵਿੱਚ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ। ਜੇ ਕੋਈ ਵੀਰ ਸਾਡੇ ਕੋਈ ਮਦਦ ਕਰਦਾ ਤੇ ਉਹਦਾ ਧੰਨਵਾਦ ਕਰਨਾ ਵੀ ਬਣਦਾ ਆ। ਹੁਣ ਸਾਰੇ ਕੋਈ ਬੰਬੂ ਕਾਰਡ ਲੈ ਕੇ ਪਾਣੀ 'ਚ ਭੱਜੇ ਫਿਰਦੇ ਆ, ਇਹ ਵਿਰੋਧ ਕਰਨਗੇ ਉਹਦੇ ਸਾਰੇ ਕਹਿਣ ਤਕੜੇ ਕੋਈ ਕੁਦਰਤੀ ਆਫਤ ਆਪਾਂ ਮਦਦ ਕਰੀਏ।
ਹਾਂਜੀ ਹਾਂਜੀ,
ਉਹਨੇ ਨਹੀਂ ਕੁਛ ਕੀਤਾ, ਕਦੀ ਮੁਰਗੀ ਦੀ ਗੱਲ ਕਰਦੇ, ਦੂਜੇ ਦੀ ਗੱਲ ਕਰਦੇ, ਜੇ ਕਿਸੇ ਦੇ ਕੋਈ ਮੂੰਹ 'ਚੋਂ ਗੱਲ ਨਿਕਲ ਗਈ। ਸਰਕਾਰ ਨੇ ਸਾਡੀ ਸੋਚ ਮੁਤਾਬਕ ਪੂਰਾ ਆਪਦਾ ਜ਼ੋਰ ਲਾਇਆ ਵਾ।
ਫੁੱਲ ਫੁੱਲ।
ਸਾਰੀ ਵਿਰੋਧੀਆਂ ਪਾਰਟੀਆਂ ਨੂੰ ਵੀ ਮਦਦ ਕਰਨੀ ਚਾਹੀਦੀ ਆ, ਨਾ ਕਿ ਵਿਰੋਧ ਕਰਨਾ ਚਾਹੀਦਾ। ਧੰਨਵਾਦ।
ਸੋ ਵੀਰ ਜੀ, ਆਪਣਾ ਏਰੀਆ ਚਲੋ ਮਹਾਰਾਜ ਦੀ ਕਿਰਪਾ ਨਾਲ ਬਚੀ ਹੋਈ ਆ, ਬਚਿਆ ਹੋਇਆ। ਜਿਹੜਾ ਮਾਝਾ ਏਰੀਆ ਡੁੱਬਿਆ ਨਾ, ਉਹਦੇ ਨਾਲ ਇੱਕ ਇੱਕ ਹੱਥ ਬੰਨ੍ਹ ਕੇ ਬੇਨਤੀ ਆ, ਉਹਨਾਂ ਸੰਗਤਾਂ ਨੇ ਆਪਣੇ ਕੋਲੋਂ ਮਿੱਟੀ ਤੇ ਟਰੈਕਟਰ ਮੰਗੇ ਆ।
ਹੋਰ ਸਾਹਿਬ, ਮੈਂ ਖੇਤ ਨੂੰ ਚੱਲਿਆ।
ਸੋ ਵੀਰ, ਜਦੋਂ ਪਾਣੀ ਸੁੱਕਦਾ ਇਹ ਏਰੀਆ ਬਚਿਆ ਹੋਇਆ, ਆਪਣੀ ਉਸ ਏਰੀਆ ਨੇ ਮਦਦ ਬਾਂਹ ਬਹੁਤ ਜ਼ਿਆਦਾ ਫੜੀ ਸੀ ਤੇ ਆਪਣਾ ਵੀ ਹੱਕ ਆ, ਜਦੋਂ ਹੁਣ ਉਹਨਾਂ ਨੂੰ ਟਰੈਕਟਰਾਂ ਦੀ ਜਾਂ ਤੇਲ ਦੀ ਜਾਂ ਤੂੜੀ ਦੀ ਲੋੜ ਆ ਤੇ ਆਪਾਂ ਰਲ ਮਿਲ ਕੇ ਕਰੀਏ। ਵੀਰ, ਮੇਰੇ ਦੋ ਟਰੈਕਟਰ ਆ, ਰੱਬ ਤੋਂ ਡਰ ਕੇ ਕਹਿਣਾ, ਨੰਬਰ ਨੋਟ ਕਰ ਲਓ, ਜਦੋਂ ਕਹੋ ਉਹ ਟਰੈਕਟਰ ਹਾਜ਼ਰ ਆ, ਜਿੱਥੇ ਕਹੋਗੇ ਤੇਲ ਮੈਂ ਆਪਣੇ ਕੋਲੋਂ ਪਾ ਲੂੰਗਾ, ਕਿਉਂਕਿ ਮੇਰੇ ਪੱਚੀ ਕਿੱਲੇ ਇਸ ਵਾਰੀ ਫਸਲ ਦੇ ਬਚ ਗਏ ਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੰਬਰ ਸੁਣ ਲਓ ਜੀ, ਪਚਾਨਵੇਂ ਨੌਂ ਬਾਈ ਸੈਂਤੀ ਜ਼ੀਰੋ ਬਿਆਸੀ, ਪਚਾਨਵੇਂ ਨੌਂ ਬਾਈ ਸੈਂਤੀ ਜ਼ੀਰੋ ਬਿਆਸੀ। ਜਦੋਂ ਕਹੋਗੇ ਵੀਰ ਜੀ, ਉਸੇ ਵਕਤ ਦੋਵੇਂ ਟਰੈਕਟਰ ਤੁਹਾਡੇ ਦਾਸ ਦੇ ਤੁਹਾਡੇ 'ਚ ਹਾਜ਼ਰ ਹੋਣਗੇ ਵੀਰ। ਵਾਹਿਗੁਰੂ ਜੀ।